ਮੈਂ ਉਹਨੂੰ ਮਲਸੀਆਂ ਵਾਲਾ ਸਮਝਦਾ ਸੀ, ਮਲਸੀਆਂ ਵਾਲਾ ਜਿਹੜਾ ਉਹ ਕਿਹੜਾ ਹੈ ਕਹਿੰਦਾ?
ਪਰ ਪਰ ਮਸੀਆਂ ਲੱਗ ਗਈ ਆ।
ਗੁੜ ਵੀ ਰੱਖਦਾ ਨਾਲ, ਮਿੱਠਾ ਲਾਉਂਦੇ ਨਾਲ ਬੰਦੇ ਨੂੰ ਪਹਿਲਾਂ। ਸਭ ਤੋਂ ਮੇਨ ਤੇ ਹੱਸੀ ਪਈ ਆ ਕਿ ਮਿੱ- ਹਾਂ ਠੀਕ ਹੈ। ਕਹਿੰਦੇ ਤੂੰ ਸਾਨੂੰ ਫੋਨ ਕਿਉਂ ਨਹੀਂ ਕੀਤਾ? ਮੈਂ ਕਿਹਾ ਸਰ, ਪਹਿਲਾਂ ਤੁਹਾਨੂੰ ਕੀਤਾ, ਤੁਹਾਡਾ ਫੋਨ ਲੱਗਦਾ ਹੀ ਨਹੀਂ। ਇਹ
ਸ਼ਾਮ ਦਾ ਕੰਮ ਜ਼ਿਆਦਾ ਤੈਨੂੰ ਜਾਣਾ ਪੈਣਾ ਸੀ।
ਇਹ ਤੋਂ ਵਧੀਆ, ਇਹ ਵਧੀਆ ਕੰਮ ਕਰਕੇ ਗਏ ਆ ਚੋਰ, ਹੋਰ ਉਹਨਾਂ ਨੂੰ ਪਤਾ ਹੀ ਨਹੀਂ।
ਮੇਰੀ ਤਾਰ ਵੀ ਛੱਡ ਕੇ ਗਏ ਆ ਪ੍ਰਿੰਟਰ ਦੀ।
ਹਾਂ, ਤੇ ਅੰਦਰ ਜਾ ਕੇ ਪਤਾ ਚੱਲਿਆ ਤੇਰੀ ਤਾਰ ਪਾ ਕੇ।
ਹਾਂਜੀ ਭਾਜੀ, ਕੀ ਨਾਮ ਜੀ?
ਮੇਰਾ ਨਾਮ ਮੰਗਤ ਰਾਮ।
ਮੰਗਤ ਰਾਮ ਜੀ, ਕੀ ਗੱਲਬਾਤ ਹੋਈ ਆ?
ਇਹ ਰਾਤੀ ਚੋਰੀ ਹੋ ਗਈ ਹੈ ਜੀ।
ਕੀ ਕੀ ਲੈ ਗਏ?
ਤਿੰਨ ਬੈਟਰੀਆਂ, ਅ, ਛੇ ਸੋਲਾਂ ਬੈਟਰੀਆਂ ਆਪਣੀਆਂ, ਤਿੰਨ ਪ੍ਰਿੰਟਰ ਹੈ ਜੀ।
ਕਿਹੜੀ ਜਗ੍ਹਾ ਇਹ?
ਇਹ bus stand Nakodar back side.
ਕੀ ਹੈ ਕੀ ਇਹ?
ਸੇਵਾ ਕੇਂਦਰ ਜੀ।
ਲੱਗਦਾ ਨਹੀਂ ਕਿ ਨਕੋਦਰ ਦੇ ਵਿੱਚ, ਪਹਿਲਾਂ ਜਲੰਧਰ ਦੇ ਵਿੱਚ, ਹੁਣ ਨਕੋਦਰ ਦੇ ਵਿੱਚ ਸੇਵਾ ਕੇਂਦਰਾਂ ਨੂੰ ਚੋਰਾਂ ਨੇ ਨਿਸ਼ਾਨਾ ਬਣਾਇਆ?
ਨਹੀਂ, ਕਾਫੀ ਚੋਰੀਆਂ ਹੋ ਗਈਆਂ ਸੇਵਾ ਕੇਂਦਰਾਂ ਦੇ ਵਿੱਚ, ਜਿਹੜੀਆਂ ਕਰਤਾਰਪੁਰ, ਭੋਗਪੁਰ ਤੇ ਜਲੰਧਰ ਦੇ ਵਿੱਚ ਕਾਫੀ ਚੋਰੀਆਂ ਹੋਈਆਂ, ਤੇ ਹੁਣ ਅੱਜ ਜਿਹੜੀਆਂ ਹੋਈਆਂ ਚੋਰੀਆਂ, ਅੱਜ ਸ਼ਾਹਕੋਟ, ਖੁਰਮਪੁਰ ਤੇ ਨਕੋਦਰ ਦੇ ਵਿੱਚ ਹੋਈ ਹੈ।
ਨਕੋਦਰ ਸੇਵਾ ਕੇਂਦਰ ਦੇ ਵਿੱਚੋਂ ਕੀ ਕੀ ਲੈ ਗਏ ਆ?
ਇਹ ਬੈਟਰੀਆਂ ਹੀ ਚੱਕ ਹੁੰਦੀਆਂ ਪਈਆਂ ਜੀ ਸਭ ਤੋਂ ਜ਼ਿਆਦਾ।
ਬੈਟਰੀਆਂ, ਹੋਰ ਕੀ ਕੀ ਆ?
ਆਪਣੇ ਪ੍ਰਿੰਟਰ ਵਗੈਰਾ ਹੋ ਗਏ ਜਾਂ ਆਪਣੇ ਐਲ ਐਲ ਡੀ ਹੋ ਗਈਆਂ, ਇਹ ਵਾਲੀਆਂ ਚੀਜ਼ਾਂ।
ਤੇ ਸੀਸੀਟੀਵੀ ਕੈਮਰੇ ਵਗੈਰਾ ਲੱਗੇ ਇੱਥੇ?
ਕੈਮਰੇ ਅੰਦਰ ਲੱਗੇ ਆ ਜੀ ਦੋ, ਉਹਨਾਂ ਦੇ ਵਿੱਚੋਂ ਬਾਕਸ ਉਹ ਪਹਿਲਾਂ ਹੀ ਕੱਢ ਕੇ ਲੈ ਜਾਂਦੇ ਨਾਲ।
ਤੇ ਡੀਵੀਆਰ ਵਗੈਰਾ?
ਬੀਅਰ ਵਗੈਰਾ ਤੇ ਉਹ ਵੀ ਲੈ ਗਏ, ਹਾਂਜੀ, ਉਹ ਵੀ ਲੈ ਕੇ ਗਏ।
ਉਹ ਵੀ ਲੈ ਗਏ? ਡੀਵੀਆਰ ਵੀ ਲੈ ਗਏ? ਤੇ ਪੁਲਿਸ ਨੂੰ ਕੰਪਲੇਂਟ ਕੀਤੀ ਇਹਦੀ?
ਹਾਂਜੀ, ਆਏ ਹੋਏ ਆ ਮੁਲਾਜ਼ਮ ਜੀ, ਕੈਮਰੇ ਵਗੈਰਾ ਚੈੱਕ ਕਰਦੇ ਪਏ ਆ ਰੋਡ ਤੇ।
ਕਿੰਨੇ ਕੈਮਰੇ ਲੱਗੇ ਇੱਥੇ?
ਆਪਣੇ ਸੇਵਾ ਕੇਂਦਰ 'ਚ ਦੋ ਲੱਗੇ ਆ ਜੀ, ਸਾਹਮਣੇ ਕੇਲਾ ਸਟੋਰ ਆ, ਉਹਦੇ ਵਿੱਚ ਵੀ ਸੱਤ ਅੱਠ ਕੈਮਰੇ ਲੱਗੇ ਹੋਏ ਆ।
ਅੱਛਾ।
ਉਹਨਾਂ ਦੇ ਵਿੱਚ ਵੀ ਚੈਕਿੰਗ ਕੀਤੀ ਆ, ਜਿਨ੍ਹਾਂ ਦੇ ਵਿੱਚ ਬਹੁਤ ਧੁੰਦਲਾਪਨ ਦੇ ਵਿੱਚ ਦੇਖੀ ਗਈ ਆ ਐਕਸਯੂਵੀ ਕਾਰ, ਜਿਹਦੇ ਦੇ ਵਿੱਚ ਤਿੰਨ ਬੰਦੇ ਉਤਰਦੇ ਆ, ਕੰਧ ਟੱਪ ਕੇ ਅੰਦਰ ਐਂਟਰ ਹੁੰਦੇ ਆ, ਉਸ ਤੋਂ ਬਾਅਦ ਹਨੇਰਾ ਹੋ ਜਾਂਦਾ ਕਿਉਂਕਿ ਉਹ ਬਲਬ ਲਾ ਦਿੰਦੇ ਅੰਦਰੋਂ, ਜਿਹੜੀ ਸਿਕਿਉਰਿਟੀ ਲਾਈਟ ਲੱਗੀ ਹੁੰਦੀ ਆ ਉਹ ਲਾ ਦਿੰਦੇ ਆ।
ਅੱਛਾ। ਠੀਕ। ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਕਿ ਇਹਨਾਂ ਨੂੰ ਚੋਰਾਂ ਨੂੰ ਫੜਿਆ ਜਾਵੇ, ਜਿਹੜੀਆਂ ਅੱਗੇ ਜਿਹੜੀਆਂ ਵਾਰਦਾਤਾਂ ਅਗਾਂਹ ਨਾ ਹੋਣ।
ਠੀਕ।